ਫਿਰੋਜ਼ਪੁਰ ਸਤਲੁਜ ਦਰਿਆ ਤੇ ਮੌਜੂਦ ਆ, ਬਿਲਕੁਲ ਆਖਰੀ ਪਿੰਡਾਂ ਤੇ ਜਿਹੜੇ ਸਰਹੱਦ ਦੇ ਉੱਪਰ ਪਿੰਡ ਵਸੇ ਨੇ। ਟੇਂਡੀ ਵਾਲਾ ਪਿੰਡ ਇੱਧਰ ਆ, ਕਾਲੂ ਵਾਲਾ ਪਿੰਡ ਇੱਧਰ ਆ। ਔਰ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ। ਹਾਲਾਂਕਿ ਪਾਣੀ ਦਾ ਪੱਧਰ ਤਾਂ ਵਧਿਆ ਹੈ, ਪਰ ਓਨਾ ਪਾਣੀ ਦਾ ਪੱਧਰ ਨਹੀਂ ਵਧਿਆ ਜਿੰਨਾ 2023 ਦੇ ਵਿੱਚ ਸੀ। ਪਰ ਤੁਹਾਨੂੰ ਦੱਸ ਦਈਏ, ਫਿਰ ਵੀ ਜਿਹੜੇ ਘਰ ਨੇ ਉਹ ਖਾਲੀ ਜਿਹੜੇ ਹੋ ਰਹੇ ਨੇ। ਜਿਹੜੇ ਆ ਸਾਹਮਣੇ ਪਿੰਡ ਤੁਹਾਨੂੰ ਮੈਂ ਤਸਵੀਰ ਵਿਖਾਵਾਂ, ਆ ਜਿਹੜਾ ਸਾਹਮਣੇ ਰਾਹ ਹੈਗਾ, ਇਹ ਰਾਹ ਦੇ ਉੱਤੇ ਪਾਣੀ ਔਰ ਇਹ ਸਿੱਧਾ ਰਾਹ ਜਿਹੜੇ ਆ ਉਹ ਘਰ ਨੇ। ਦੂਰ ਤੱਕ ਤੁਸੀਂ ਨਜ਼ਰ ਮਾਰ ਰਹੇ ਹੋ ਜਿਹੜੇ, ਇਹ ਕਾਲੂ ਵਾਲੇ ਪਿੰਡ ਦੇ ਘਰ ਨੇ। ਇਹਨੂੰ ਚਾਰੇ ਪਾਸਿਓਂ, ਤਿੰਨ ਪਾਸਿਓਂ ਤਾਂ ਦਰਿਆ ਪੈਂਦਾ, ਇੱਕ ਪਾਸਿਓਂ ਸਰਹੱਦੀ ਤਾਰ ਵੀ ਪੈਂਦੀ ਆ। ਔਰ ਤੁਹਾਨੂੰ ਦੱਸ ਦਈਏ ਕਿ ਪੂਰਾ ਦਰਿਆ ਦੇ ਵਿੱਚ ਘਿਰਿਆ ਹੋਇਆ ਇਹ ਪਿੰਡ ਆ ਔਰ ਇਹ ਪਿੰਡ ਦੇ ਕੁਝ ਕੁ ਲੋਕ ਜਿਹੜੇ ਨੇ ਉਹ ਆਪਣਾ ਸਮਾਨ ਚੱਕ ਕੇ ਇੱਥੋਂ ਬਾਹਰ ਹੋਰ ਪਿੰਡਾਂ 'ਚ ਚਲੇ ਗਏ ਨੇ। ਉਹਨਾਂ ਦੇ ਜਾਣ ਦਾ ਕਾਰਨ ਇਹੀ ਆ ਕਿ ਅਗਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਅਸੀਂ ਪਹਿਲਾਂ ਹੀ ਚਲੇ ਜਾਈਏ। ਇਸ ਦਾ ਮਤਲਬ ਇਹ ਨਹੀਂ ਕਿ ਕਿਸੇ ਨੇ ਕਿਹਾ ਹੈ, ਪ੍ਰਸ਼ਾਸਨ ਨੇ ਜਾਂ ਕਿਸੇ ਨੇ ਕਿਹਾ ਵੀ ਸਮਾਨ ਚੱਕ ਲਓ, ਪਾਣੀ ਵੱਧ ਸਕਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਔਰ ਇੱਕ ਚੀਜ਼ ਤੁਹਾਨੂੰ ਮੈਂ ਹੋਰ ਕਲੀਅਰ ਕਰ ਦਿਆਂ, 2023 ਦੇ ਮੁਕਾਬਲੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਲੋਕ ਨੇ ਇਹ ਉਸੇ ਪਿੰਡ ਦੇ ਨੇ ਔਰ ਇਹ ਵੀ ਆਪਣਾ ਸਮਾਨ ਲੈ ਕੇ ਆ ਰਹੇ ਨੇ, ਜਾ ਰਹੇ ਨੇ। ਪਰ ਤੁਹਾਨੂੰ ਮੈਂ ਦੱਸ ਦਿਆਂ, ਜਿੱਥੇ ਅਸੀਂ ਖੜੇ ਹਾਂ ਇਹ ਕਿਨਾਰਾ ਦਰਿਆ ਦਾ ਆ, ਪਹਿਲਾਂ ਨਜ਼ਰ ਮਾਰ ਲਓ, ਆਹ ਸਤਲੁਜ ਦਰਿਆ ਨਾਲ ਵਗ ਰਿਹਾ, ਇਹ ਕਿਨਾਰਾ ਹੈ, ਇਹ ਸਾਰਾ ਕਿਨਾਰਾ ਹੈ। ਔਰ ਇਧਰਲੇ ਪਾਸੇ ਆ ਟੈਂਡੀ ਵਾਲਾ ਪਿੰਡ ਆ। ਜਦੋਂ ਪਾਣੀ ਲਾਸਟ ਟਾਈਮ ਆਇਆ ਸੀ ਤਾਂ ਇਹ ਜਿੱਥੇ ਹੁਣ ਝੋਨਾ ਵੇਖ ਰਹੇ ਹੋ, ਘਰ ਵੇਖ ਰਹੇ ਹੋ, ਇਹ ਘਰ ਵੀ ਖਾਲੀ ਹੋ ਗਏ ਸੀ। ਆ ਝੋਨਾ ਬਿਲਕੁਲ ਨਹੀਂ ਦਿਖ ਰਿਹਾ, ਝੋਨੇ ਤੋਂ ਉੱਪਰ ਫੁੱਟ ਫੁੱਟ ਪਾਣੀ ਸੀਗਾ, ਜਿਹੜਾ ਪਾਣੀ ਜਦੋਂ ਵਧਿਆ ਸੀ ਔਰ ਉਸ ਤੋਂ ਬਾਅਦ ਵੱਧਦਾ ਗਿਆ, ਅੱਗੇ ਪਿੰਡਾਂ 'ਚ ਗਿਆ। ਔਰ ਫਿਲਹਾਲ ਦੀ ਘੜੀ ਇੱਥੇ ਗੱਲਬਾਤ ਵੀ ਕਰਦੇ ਹਾਂ ਜਿਹੜੇ ਇਹਨਾਂ ਪਿੰਡਾਂ ਦੇ ਲੋਕ ਨੇ, ਔਰ ਦੂਜੇ ਪਾਸੋਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਖਤਰਾ ਕਿੰਨਾ ਕੁ ਹੈਗਾ, ਕਿੰਨਾ ਕੁ ਖਤਰਾ ਹੈਗਾ ਇੱਥੇ ਔਰ ਕਿੰਨਾ ਕੁ ਖਤਰਾ ਨਹੀਂ ਹੈਗਾ। ਇਹ ਚੀਜ਼ ਬਹੁਤ ਜ਼ਿਆਦਾ ਕਲੀਅਰ ਕਰਨ ਵਾਲੀ ਆ, ਕਿਉਂਕਿ ਖਤਰੇ ਦੀਆਂ ਖਬਰਾਂ ਲਾ ਲਾ ਕੇ ਬਹੁਤ ਸਾਰੇ ਚੈਨਲ ਲੋਕਾਂ ਨੂੰ ਡਰਾ ਵੀ ਰਹੇ ਨੇ ਕਿ ਪਾਣੀ ਸਤਲੁਜ 'ਚ ਇੰਨਾ ਕੁ ਵੱਧ ਗਿਆ ਕਿ ਹੁਣ ਤਾਂ ਬਸ ਫਿਰੋਜ਼ਪੁਰ 'ਚ ਵੀ ਪਾਣੀ ਆਜੂ ਤੇ ਫਿਰੋਜ਼ਪੁਰ ਵੀ ਡੁੱਬ ਜੂ। ਠੀਕ ਆ, ਪਾਣੀ ਵਧਿਆ ਹੈ, ਪਰ ਨਾਰਮਲ ਪਾਣੀ ਕਿੰਨਾ ਚੱਲਦਾ ਹੈ, ਉਹ ਵੀ ਗੱਲਬਾਤ ਕਰ ਲੈਂਦੇ ਆ। ਹੁਣ ਪੱਧਰ ਕਿੰਨਾ ਕੁ ਆ, ਉਹ ਵੀ ਗੱਲਬਾਤ ਕਰ ਲੈਂਦੇ ਆ। ਇੱਥੇ ਇਸੇ ਪਿੰਡ ਦੇ ਲੋਕ ਨੇ ਜਿਹੜੇ ਲਾਗੇ ਕਾਲੂ ਵਾਲਾ ਪਿੰਡ ਹੈਗਾ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਕਾਸ਼ ਹੈ। ਪਿੰਡ ਟਿੰਡੀ ਵਾਲਾ ਰਹਿਣ ਵਾਲਾ।
ਆਹ ਪਿੰਡ ਤੁਹਾਡਾ?
ਹਾਂ, ਟਿੰਡੀ ਵਾਲਾ। ਤੇ ਖਤਰਾ ਤਾਂ ਸਾਨੂੰ ਬਹੁਤ ਹੈ।
ਸੱਚੀ ਖਤਰਾ ਕਿੰਨਾ ਕੁ?
ਤੇ ਹੁਣ ਮੈਂ ਆਟਾ ਕਾਲੂ ਵਾਲੇ ਨੂੰ ਫੋਨ ਕੀਤਾ ਤਾਂ ਆਟਾ ਦੇਣ ਚੱਲਾ, ਉਹ ਮੇਰੀ ਗੰਢ ਪਈ ਏ। ਉਹਨਾਂ ਸਾਨੂੰ ਰਾਤ ਦੀ ਰੋਟੀ ਨਹੀਂ ਖਾਧੀ, ਪਾਹੇ ਪਾਹੇ ਪਾਣੀ ਏ, ਸਾਡੇ ਆਟਾ ਨਹੀਂ, ਸਾਨੂੰ ਆਟਾ ਦੇ ਦਿਆ। ਤੇ ਕਾਲੂ ਵਾਲੇ ਵਿੱਚ ਵੀ ਹੈਗੇ ਨੇ 78 ਰੁਪਏ ਘਰ ਹੈਗਾ ਸੀ, ਉਹ ਵੀ ਉੱਠ ਗਿਆ ਤੇ ਬਹੁਤ ਖਤਰਾ ਹੈ। ਸਾਰੇ ਪਾਸੇ ਵੇਖ ਲਓ, ਚਾਰ ਚੁਫੇਰੇ ਪਾਣੀ ਹੈ। ਹਾਂ, ਝੋਨੇ ਡੁੱਬ ਗਏ।
ਨਹੀਂ, ਪਿਛਲੀ ਚਲੋ ਕਾਲੂ ਵਾਲੇ 'ਚ ਤਾਂ ਆਪਾਂ ਦੇਖਦੇ ਪਏ ਝੋਨੇ ਡੁੱਬੇ ਨੇ, ਕਿਉਂਕਿ ਕਾਲੂ ਵਾਲਾ ਪਿੰਡ ਜਿਹੜਾ ਉਹ ਦਰਿਆ ਦੇ ਬਿਲਕੁਲ ਬਰਾਬਰ ਆ, ਹਨਾ?
ਹਾਂ, ਬਰਾਬਰ ਹੈ।
ਪਰ ਇੱਧਰ ਟਿੰਡੀ ਵਾਲੇ ਦਾ ਕੁਝ ਵੀ ਨਹੀਂ ਹੋਇਆ।
ਟਿੰਡੀ ਵਾਲੇ ਦੇ ਫਸਲ ਇੱਧਰ ਹਾਰੀ ਏ, ਕਾਲੂ ਵਾਲੇ ਵਿੱਚ ਉਹ ਡੁੱਬ ਗਈ ਏ ਤੇ ਬਹੁਤ ਮੰਦੇ ਹਾਲ ਹੋ ਗਏ ਨੇ ਸਾਡੇ ਤਾਂ।
ਹੂੰ ਹੂੰ ਜਦੋਂ 23 ਚ ਪਾਣੀ ਆਇਆ ਸੀ, ਇੱਥੋਂ ਦੱਸਿਓ ਕਿੰਨਾ ਕੁ ਪਾਣੀ ਸੀਗਾ, ਕਿੰਨਾ ਉੱਚਾ ਸੀ,
ਪਾਣੀ ਉੱਪਰ, ਇੱਥੋਂ ਤੋਂ ਜ਼ਿਆਦਾ ਉੱਪਰ ਹੀ।
ਕਿੰਨਾ ਕੁ ਸੀ ਆ ਜਿਹੜਾ ਝੋਨਾ ਖੜਾ ਇਹਦੇ ਤੋਂ ਕਿੰਨਾ ਉੱਤੇ?
ਝੋਨਾ ਡੁੱਬ ਗਿਆ ਸੀ ਪਿੰਡ ਦੇ ਮਣੇ ਮਣੇ ਚਾਰ ਚਪੇਰੂ, ਉਹ ਖੱਡਿਆਂ ਦੇ ਵਿੱਚੋਂ ਪਾਣੀ ਲੰਘਣ ਲੱਗ ਪਿਆ ਸੀ। ਉਹ ਕਿਹੜੀ ਧੁੱਫੀ ਹੈਗੀ ਏ, ਸਾਰੇ ਪਿੰਡ ਨੂੰ ਪਾਣੀ ਪੈਣ ਲੱਗ ਪਿਆ ਸੀ।
ਪਰ ਓਨਾ ਪਾਣੀ ਹਜੇ ਨਹੀਂ ਹੈਗਾ ਜਿੰਨਾ 23 ਚ ਸੀ।
ਨਾ, ਅਜੇ ਨਹੀਂ, ਅਜੇ ਨਹੀਂ ਉਨਾ ਹੈਗਾ। ਐਵੇਂ ਆਖੀਏ ਵੀ ਕੂੜ ਮਾਰੀਏ, ਨਹੀਂ ਉਨਾ ਪਾਣੀ ਅਜੇਗਾ।
ਹਾਂ, ਮਤਲਬ ਹਜੇ ਦਰਿਆ ਦੇ ਅੰਦਰ ਆ ਪਾਣੀ, ਹਨਾ?
ਹਾਂ, ਦਰਿਆ ਦੇ ਅੰਦਰ ਹੈ।
ਦਰਿਆ ਦਾ ਜਿਹੜਾ ਸਾਈਡ ਵਾਲੀ ਆ, ਇਹ ਝੋਨੇ ਦੇ ਬਰਾਬਰ ਵੀ ਨਹੀਂ ਆਇਆ।
ਹਾਂ, ਨਹੀਂ ਅਜੇ ਆਇਆ ਜੀ, ਥੋੜਾ ਫਿਰ ਵਾਧਾ
ਥੋੜਾ ਜਿਹਾ ਹੋਰ ਵਧੇ ਤਾਂ ਵੱਧ ਸਕਦਾ ਹੈ ਪਾਣੀ।
ਵੱਧ ਜੇ ਛੱਡਣ ਗਏ ਵੱਧ ਫੇਰ ਆ।
ਹਾਂ, ਵੱਧ ਸਕਦਾ ਹੈ।
ਹਾਂ
ਆ ਪਾਰ ਤਾਂ ਝੋਨੇ ਸਾਰੇ ਖਰਾਬ ਹੋ ਚੁੱਕੇ ਨੇ, ਬਹੁਤ ਜ਼ਿਆਦਾ ਪਾਣੀ ਹੈ।
ਹਾਂ, ਵੇਖੋ ਉਹ ਤਾਂ ਆਪਾਂ ਨੂੰ ਦਿਖਦੇ ਵੀ ਪਏ ਆ ਵੀ ਝੋਨੇ ਬਰਾਬਰ ਨੇ, ਹਨਾ? ਬਰਾਬਰ ਨੇ ਆ, ਦਰਿਆ ਦੇ ਬਰਾਬਰ ਆ ਲੈਵਲ ਉਹਨਾਂ ਦਾ। ਪਰ ਇਧਰਲੇ ਪਾਸੇ ਜਿੰਨੇ ਪਿੰਡ ਨੇ ਉਹਨਾਂ 'ਚ ਤਾਂ ਕੋਈ ਖਤਰਾ ਨਹੀਂ ਹੈਗਾ,
ਇੱਧਰ ਅਜੇ ਖਤਰਾ ਨਹੀਂ, ਜੇ ਪਾਣੀ ਵਧੇ ਤਾਂ ਖਤਰਾ ਹੋ ਸਕਦਾ ਹੈ।
ਫਿਰ ਖਤਰਾ ਪੂਰਾ।
ਵਧੇ ਤੋਂ ਹੋ ਸਕਦਾ।
ਹਾਂਜੀ,
ਤੇ ਜਿਹੜਾ 23 ਚ ਵਧਿਆ ਸੀ, ਜਿਵੇਂ ਹੁਣੇ ਬਾਈ ਨੇ ਵੀ ਕਿਹਾ, ਉਹ ਤਾਂ ਫਿਰ ਆ ਜਿਹੜੀ ਆਪਾਂ ਵੇਖ ਰਹੇ ਜਿੱਥੇ ਖੜੇ ਆ, ਜਿੰਨਾ ਆਪਾਂ ਖੜੇ ਇਹਦੇ ਬਰਾਬਰ ਆਇਆ ਸੀ, ਘੱਟੋ ਘੱਟ ਇਹਦੇ ਬਰਾਬਰ ਸੀ ਜਿੰਨੇ ਆਪਾਂ ਖੜੇ।
ਉਹ ਤਾਂ ਬਰਾਬਰ ਹੀ ਲਗਾਇਆ ਸੀ
ਬਰਾਬਰ ਇਹਦੇ ਬਰਾਬਰ ਆਇਆ ਹੈ, ਇਹਦੇ ਬਰਾਬਰ ਆਇਆ ਪਾਣੀ, ਉਹ ਤਾਂ ਬਹੁਤ ਜ਼ਿਆਦਾ ਸੀ।
ਜੇ ਵਧੇਗਾ ਤਾਂ ਖਤਰਾ ਹੋਏਗਾ, ਵੈਸੇ ਖਤਰਾ ਹੈਗਾ ਤਾਂ ਨਹੀਂ ਇੰਨਾ, ਇੱਧਰ ਤਾਂ ਨਹੀਂ ਖਤਰਾ ਹੈਗਾ ਪਿੰਡਾਂ ਨੂੰ,
ਇੱਧਰ ਇੰਨਾ ਖਤਰਾ ਨਹੀਂ ਹੈਗਾ ਜੀ, ਕੋਈ 2 ਫੁੱਟ ਹੋਰ ਵਧਾ ਫਿਰ ਖਤਰਾ ਹੋ
ਇਧਰ ਭਾਈ।
ਫੇਰ
ਜਾਏਗਾ।
ਭਾਈ ਇੰਨਾ ਇੰਨਾ
ਖਤਰਾ ਹੋ ਸਕਦਾ।
ਹਾਂਜੀ।
ਖਤਰਾ ਪਿੰਡ ਨੂੰ ਵੀ ਢਾਹ ਲੱਗੀ ਖੜੀ ਹੈ, ਕੋਈ ਪਤਾ ਨਹੀਂ ਪਿੰਡ ਵੀ ਅੱਗੇ ਹੇਠਾਂ ਜਾ ਸਕਦਾ, ਅੱਗੇ ਅੱਗੇ ਲੱਗਦਾ।
ਤਾਂ ਇੱਧਰੋਂ ਗੁੜ ਤੋਂ ਲੱਗੀ ਆ।
ਹਾਂ, ਢਾਹ ਲੱਗੀ ਉੱਥੇ।
ਹੂੰ ਹੂੰ ਕਾਲੂ ਵਾਲੇ ਦੇ ਵੀ ਬਾਈ ਇੱਥੇ ਹੈਗੇ ਸੀ ਮੁੰਡੇ ਕਿਹੜੇ? ਤੁਸੀਂ ਤੁਹਾਡਾ ਇਹ ਅਗਲਾ ਪਿੰਡ ਕਾਲੂ ਵਾਲਾ, ਤੇ ਕਿੰਨੇ ਘਰ ਨੇ ਇੱਥੇ?
ਹਾਂਜੀ ਹਾਂਜੀ ਸਰ। 30-40 ਘਰ ਹੈਗਾ।
ਮਤਲਬ 30-40 ਘਰ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਸਮਾਨ ਕਹਿੰਦੇ ਚੱਕ ਰਹੇ ਨੇ, ਕੀ ਗੱਲ ਹੋ ਗਈ, ਕਿਉਂ ਚੱਕ ਰਹੇ ਨੇ?
ਹਾਂਜੀ ਹਾਂਜੀ, ਚੱਕ ਰਹੇ। ਪਾਣੀ ਬਹੁਤ ਵੱਧ ਗਿਆ, ਆਸੇ ਪਾਸੇ ਹੋ ਗਿਆ, ਢਾਹ ਲੱਗ ਰਹੀ ਹੈ ਘਰ ਨੂੰ।
ਅੱਛਾ ਅੱਛਾ, ਤੇ ਇਹ ਦੂਜਾ 30-35 ਘਰਾਂ ਦੇ ਵਿੱਚੋਂ ਕਿੰਨੇ ਕੁ ਘਰਾਂ ਨੇ ਸਮਾਨ ਚੱਕਿਆ ਹੋਊਗਾ?
ਹਾਂਜੀ। 20 ਘਰ ਚੱਕ ਲਿਆ ਹੋ ਗਿਆ।
ਤੇ ਤੁਸੀਂ ਚੱਕ ਲਿਆ?
ਹਾਂਜੀ ਹਾਂਜੀ।
ਕਿੱਥੇ ਲੈ ਕੇ ਗਏ ਤੁਸੀਂ?
ਟਿੰਡੀ ਵਾਲੇ।
ਅੱਛਾ, ਇੱਥੇ ਤੁਹਾਡੇ ਰਿਸ਼ਤੇਦਾਰ ਹੋਣਗੀਆਂ।
ਹਾਂਜੀ ਹਾਂਜੀ।
ਦਾਣੇ ਦੂਣੇ ਨਾਲ ਲੈ ਆਂਦੇ।
ਅੱਛਾ,
ਦਾਣੇ ਵੀ ਲੈ ਆਂਦੇ, ਖਾਣ ਪੀਣ ਦਾ ਸਮਾਨ ਲੈ ਆਂਦਾ।
ਉੱਥੇ ਹੁਣ ਫਿਰ ਕਿੰਨੇ ਕੁ ਜਿਹੜੇ ਤੁਹਾਡੇ ਪਿੱਛੇ ਮੈਂਬਰ ਉੱਥੇ ਰਹੇ ਹੋਣੇ ਘਰੇ, ਕਿੰਨੇ ਕੁ ਨੇ?
ਹਾਂਜੀ ਹਾਂਜੀ, ਹੈਗੇ ਆ ਘਰੇ 20-30 ਜਣੇ ਹੋਣਗੇ।
ਅੱਛਾ, ਨਹੀਂ ਫਿਰ ਇਹ ਪਾਣੀ ਦਾ ਝੋਨਿਆਂ ਤੱਕ ਹੀ ਗਿਆ ਹੈ, ਮਤਲਬ ਘਰਾਂ 'ਚ ਤਾਂ ਨਹੀਂ ਵੜਿਆ?
ਨਹੀਂ, ਵੜ ਗਿਆ, ਜਿਹੜੇ ਨੀਵੇਂ ਕਰ ਗਏ।
ਘਰਾਂ 'ਚ ਵੜਿਆ ਪਾਣੀ?
ਹਾਂਜੀ ਹਾਂਜੀ।
ਜਿਹੜੇ ਨੀਵੇਂ ਉਹਨਾਂ 'ਚ ਵੜ ਗਿਆ ਹਨਾ, ਕੁਝ ਉੱਚੇ ਵੀ ਘਰ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਇਸ ਕਾਲੂ ਵਾਲੇ ਪਿੰਡ ਦੀ ਗੱਲ ਕਰੀਏ ਤਾਂ ਕਾਲੂ ਵਾਲੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ ਜਦੋਂ ਵੀ ਇਹ ਦਰਿਆ ਦਾ ਪਾਣੀ ਵੱਧਦਾ, ਪਰ ਇੱਥੇ ਆਪ ਦੀ ਮਰਜ਼ੀ ਨਾਲ। ਅੱਛਾ, ਕਿਸੇ ਨੇ ਕਿਹਾ ਤਾਂ ਨਹੀਂਗਾ ਵੀ ਸਮਾਨ ਚੱਕ ਲਓ, ਆਪਦੀ ਮਰਜ਼ੀ ਨਾਲ ਚੱਕ ਰਹੇ ਨੇ ਵੀ, ਮਤਲਬ ਪਾਣੀ ਦੇ ਇਹ ਸੋਚ ਕੇ ਵੀ ਪਾਣੀ ਕਿਤੇ ਵੱਧ ਨਾ ਜਾਵੇ ਤੇ ਅਸੀਂ ਪਹਿਲਾਂ ਹੀ ਪਹਿਲਾਂ
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੱਚੇ ਛੋਟੇ ਆ ਨਾ, ਤਾਂ ਕਰਕੇ।
ਤਾਂ ਕਰਕੇ ਕਿਹਾ ਨਹੀਂ ਕਿਸੇ ਨੇ, ਪ੍ਰਸ਼ਾਸਨ ਨੇ ਜਾਂ ਕਿਸੇ ਨੇ, ਡੀਸੀ ਜਾਂ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਖਤਰਾ?
ਹਾਂਜੀ, ਨਹੀਂ ਕਿਹਾ ਸੀ। ਨਹੀਂ ਨਹੀਂ।
ਤਾਂ ਬਿਲਕੁਲ ਦੋ ਚੀਜ਼ਾਂ ਨੇ। ਵੇਖੋ, ਫਿਰੋਜ਼ਪੁਰ ਦੇ ਵਿੱਚ ਬੈਠੇ ਲੋਕ ਡਰੀ ਜਾਂਦੇ ਆ ਵੀ ਪਾਣੀ ਫਿਰੋਜ਼ਪੁਰ ਚ ਆਉਣ ਵਾਲਾ, ਇੰਨੀਆਂ ਕੁ ਅਫਵਾਹਾਂ ਫੈਲ ਗਈਆਂ। ਪਰ ਜਿਹੜੀ ਸੱਚਾਈ ਆ ਵੇਖੋ, ਜਿਨ੍ਹਾਂ ਦੀਆਂ ਇੱਥੇ ਜ਼ਮੀਨਾਂ ਨੇ ਝੋਨੇ ਨੇ ਉਹ ਤਾਂ ਚਲੋ ਡੁੱਬੇ ਨੇ, ਠੀਕ ਹੈ, ਘਰਾਂ ਦੇ ਵਿੱਚ ਵੀ ਪਾਣੀ ਵੜਿਆ, ਕਿਉਂਕਿ ਜਿਹੜਾ ਲੈਵਲ ਆ ਇਹ ਅੱਗੇ ਕਾਲੂ ਵਾਲੇ ਪਿੰਡ ਦਾ ਦਰਿਆ ਦੇ ਬਰਾਬਰ ਆ। ਜੇ ਤੁਸੀਂ ਉਹ ਨਜ਼ਰ ਮਾਰੋ ਨਾ ਕੈਮਰੇ ਦੀ, ਬਿਲਕੁਲ ਬਰਾਬਰ ਆ। ਵੇਲੋ ਝੋਨੇ ਵਾਲਾ ਜਿਹੜਾ ਬੰਨ ਆ, ਝੋਨੇ ਦੇ ਉਰਲੇ ਪਾਸੇ, ਉਹ ਬਿਲਕੁਲ ਜਿਹੜਾ ਬਰਾਬਰ ਹੈਗਾ ਔਰ ਪਾਣੀ ਝੋਨਿਆਂ ਦੇ ਵਿੱਚ ਤੱਕ ਖੜਾ ਹੈ। ਝੋਨੇ ਤਾਂ ਚਲੋ ਗਲ ਰਹੇ ਨੇ, ਉਹ ਤਾਂ ਖਰਾਬ ਹੋ ਰਹੇ ਨੇ, ਘਰਾਂ ਦੇ ਵਿੱਚ ਵੀ ਕੁਝ ਚ ਪਾਣੀ ਚਲਾ ਗਿਆ ਜਿਹੜੇ ਨੀਵੇਂ ਨੇ, ਕੁਝ ਕੁ ਉੱਚੇ ਵੀ ਹੈਗੇ ਨੇ, ਕਿਉਂਕਿ ਅਸੀਂ 2023 ਚ ਜਦੋਂ ਪਾਣੀ ਆਇਆ ਸੀ ਉੱਥੇ ਜਾ ਕੇ ਅਸੀਂ ਕਵਰਿੰਗ ਕੀਤੀ ਸੀ ਔਰ ਘਰ ਉੱਚੇ ਵੀ ਨੇ, ਉਹਨਾਂ 'ਚ ਪਾਣੀ ਨਹੀਂ ਗਿਆ। ਲੋਕ ਆਪਦੀ ਮਰਜ਼ੀ ਦੇ ਨਾਲ ਉੱਥੋਂ ਉੱਠੇ ਨੇ ਕਿ ਖਤਰਾ ਹੋ ਸਕਦਾ ਵੀ ਜੇ ਵੱਧਦਾ ਤਾਂ ਮੌਕੇ ਤੇ ਵੀ ਸਾਨੂੰ ਭੱਜਣਾ ਪਊਗਾ, ਇਹਦੇ ਨਾਲੋਂ ਚੰਗਾ ਅਸੀਂ ਪਹਿਲਾਂ ਹੀ ਆਪਦੀਆਂ ਜਗ੍ਹਾ ਤੇ ਚਲੇ ਜਾਈਏ। ਲੇਕਿਨ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਅਫਵਾਹ ਦੇ ਉੱਪਰ ਯਕੀਨ ਨਾ ਕਰੋ। ਅਫਵਾਹਾਂ ਤੇ ਕਿ ਫਿਰੋਜ਼ਪੁਰ 'ਚ ਬੈਠੇ ਲੋਕ ਡਰੀ ਜਾਣ ਵੀ ਸਾਡੇ ਤੱਕ ਪਾਣੀ ਆ ਜਾਊਗਾ, ਇਸ ਤਰ੍ਹਾਂ ਦਾ ਨਾ ਸੋਚੋ। ਬਿਲਕੁਲ ਜਿਹੜਾ ਮਾਹੌਲ ਆ, ਪਹਿਲਾਂ ਸਭ ਤੋਂ ਤਾਂ ਜਿਹੜਾ ਡਰਨ ਵਾਲੀ ਗੱਲ ਆ ਉਹ ਇਹਨਾਂ ਲੋਕਾਂ ਲਈ ਆ ਜਿਹੜੇ ਇੱਥੇ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਘਰਾਂ 'ਚ ਪਾਣੀ ਆਉਣਾ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਨੇ ਮਾਰ ਕਰਨੀ ਆ। ਪਰ ਇੱਥੇ ਟੇਂਡੀ ਵਾਲਾ ਪਿੰਡ ਜਿਹੜਾ ਬਿਲਕੁਲ ਦਰਿਆ ਦੇ ਨਾਲ ਆ, ਸਿਰਫ 100 ਮੀਟਰ ਤੇ, ਔਰ ਦੂਜਾ ਇਹ ਪਿੰਡ ਤਾਂ ਤਕਰੀਬਨ ਫਿਰ ਵੀ ਮੈਂ ਕਹਿੰਦਾ ਕਿ ਕਰੀਬ 500 ਮੀਟਰ ਤੇ ਹੈਗਾ ਹੈ। ਇਹ ਕਾਲੂ ਵਾਲਾ ਸਭ ਤੋਂ ਨੇੜੇ ਵੈਸੇ ਇਹ ਆ, ਪਰ ਇਹ ਪਿੰਡ ਉੱਚਾ ਹੈ, ਇਹ ਪਿੰਡ ਬਿਲਕੁਲ ਦਰਿਆ ਦੇ ਬਰਾਬਰ ਆ। ਬਸ ਇੰਨੀ ਕੁ ਸਥਿਤੀ ਆ। ਬਾਕੀ ਅਫਵਾਹਾਂ ਨੂੰ ਥੋੜਾ ਜਿਹਾ ਕੰਟਰੋਲ ਕਰੋ, ਅਫਵਾਹਾਂ ਤੋਂ ਬਚੋ, ਅਫਵਾਹਾਂ ਨਾ ਫੈਲਣ ਦਿਓ, ਨਾ ਫੈਲਾਓ। ਲੇਕਿਨ ਅਗਰ ਕੋਈ ਵੀ ਪਾਣੀ ਵੱਧਦਾ ਹੈ, ਕੋਈ ਨੁਕਸਾਨ ਹੋਣ ਦੀ ਲੱਗਦੇ ਆ ਸਾਰ, ਤਾਂ ਪ੍ਰਸ਼ਾਸਨ, ਮੀਡੀਆ, ਅਸੀਂ ਔਰ ਸਾਰੇ ਉਦੋਂ ਮੌਕੇ ਤੇ ਇਹਨਾਂ ਦੇ ਨਾਲ ਮਦਦ ਦੇ ਵਿੱਚ ਆਵਾਂਗੇ, ਜਿਵੇਂ 23 ਦੇ ਵਿੱਚ ਅਸੀਂ ਮਦਦ ਅਸੀਂ ਵੀ ਕਰਦੇ ਰਹੇ, ਸਾਡਾ ਚੈਨਲ ਵੀ ਕਰਦਾ ਰਿਹਾ ਲਗਾਤਾਰ। ਪਰ ਕੋਸ਼ਿਸ਼ ਕੀਤੀ ਜਾਵੇ ਕਿ ਓਨੀ ਕੁ ਗੱਲ ਜਿਹੜੀ ਆ ਸਾਹਮਣੇ ਆਵੇ ਲੋਕਾਂ ਦੇ ਜਿੰਨੀ ਕੁ ਹੈ। ਹੁਣ ਦੂਜੇ ਪਾਸੇ ਦੇਖਣਾ ਹੋਵੇਗਾ ਕਿ ਪਾਣੀ ਦਾ ਜਿਹੜਾ ਪੱਧਰ ਆ ਉਹ ਪਿਛਲੇ ਦਿਨਾਂ ਨਾਲ ਤਾਂ ਇਹ ਕਹਿੰਦੇ ਕਿ ਵੱਧ ਏ, ਪਰ ਦਰਿਆ ਫੁੱਲ ਚੱਲ ਰਿਹਾ, ਇਹਦੇ 'ਚ ਕੋਈ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਦਰਿਆ ਜਦੋਂ ਚੱਲਦਾ ਬਿਲਕੁਲ ਸਲੋ ਹੁੰਦਾ, ਜਦੋਂ ਨਾਰਮਲ ਚੱਲਦਾ ਬਿਲਕੁਲ ਸਲੋ ਚੱਲਦਾ। ਔਰ ਆਹ ਜਿਹੜਾ ਰੱਸਾ ਹੈ, ਆਹ ਰੱਸਾ ਆਹ ਤੁਸੀਂ ਦੇਖ ਲਓ ਇਧਰੋਂ ਬੰਨਿਆ, ਇਹ ਰੱਸੇ ਦੇ ਨਾਲ ਹੱਥ ਫੜ ਕੇ ਬੇੜੀ ਜਿਹੜੀ ਆ ਉਧਰਲੇ ਪਾਸੇ ਲੈ ਕੇ ਜਾਈ ਜਾਂਦੀ ਆ ਰੱਸੇ ਨਾਲ। ਹੁਣ ਪਾਣੀ ਦਾ ਬਹਾਵ ਜਿਹੜਾ ਉਹ ਤੇਜ਼ ਆ, ਨਹੀਂ ਲੈ ਕੇ ਜਾ ਸਕਦੇ। ਉਧਰੋਂ ਦੂਜੀਆਂ ਇੰਜਨ ਵਾਲੀਆਂ ਜਿਹੜੀਆਂ ਮੱਛੀਆਂ, ਆਹ ਬੇੜੀਆਂ ਨੇ ਉਹ ਲੱਗੀਆਂ ਨੇ, ਉਹ ਬੋਟ ਦੇ ਨਾਲ ਉਧਰੋਂ ਜਿਹੜੇ ਆ ਉਧਰੋਂ, ਕਿਉਂਕਿ ਉਹ ਬੋਟ ਜਿਹੜੀ ਆ ਉਹ ਨਿਕਲ ਜਾਂਦੀ ਇੰਨੇ ਬਹਾਅ ਦੇ ਵਿੱਚੋਂ, ਜਿਹੜੀ ਹੱਥ ਨਾਲ ਜਾਂ ਚੱਪੂ ਨਾਲ ਕਿਸ਼ਤੀ ਲੈ ਕੇ ਜਾਣੀ ਹੁੰਦੀ ਆ ਉਹ ਨਹੀਂ ਜਾਂਦੀਗੀ। ਔਰ ਉਧਰੋਂ ਜਿਹੜੇ ਲੋਕ ਨੇ ਪਰਲੇ ਪਾਸਿਓਂ, ਕਾਂਵਲਾ ਵਾਲਾ ਪਾਸਾ ਉਧਰ ਵੱਜਦਾ, ਉਧਰੋਂ ਜਿਹੜੇ ਨੇ ਲੋਕ ਆਪਣਾ ਸਮਾਨ ਲੈ ਕੇ ਜਾ ਰਹੇ ਨੇ। ਪਰ ਇਧਰੋਂ ਜਿਹੜੀ ਸਥਿਤੀ ਆ, ਹੁਣ ਆਹ ਮੁੰਡੇ ਇੱਥੇ ਜਿਹੜੇ ਅਗਲੇ ਪਿੰਡ ਦੇ ਸੀ ਉਹ ਕਹਿੰਦੇ ਵੀ ਅਸੀਂ ਜਾਣਾ ਉਧਰਲੇ ਪਾਸੇ ਜਾਵਾਂਗੇ, ਆਪਣਾ ਸਮਾਨ ਵਗੈਰਾ ਦੇ ਕੇ ਆਉਣਾ ਖਾਣ ਪੀਣ ਵਾਲਾ। ਪਰ ਦੂਜੇ ਪਾਸੇ ਹੁਣ ਬੜਾ ਵੱਡਾ ਸਵਾਲ ਹੈ, ਅਗਰ ਇਹਨਾਂ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ, ਅਗਰ ਇਹਨਾਂ ਲੋਕਾਂ ਦੇ ਘਰਾਂ 'ਚ ਪਾਣੀ ਵੜਦਾ ਹੈ ਤਾਂ ਪ੍ਰਸ਼ਾਸਨ ਨੂੰ ਮੌਕੇ ਤੋਂ ਪਹਿਲਾਂ ਇਹ ਚੀਜ਼ ਨੂੰ ਸੰਭਾਲਣਾ ਚਾਹੀਦਾ ਹੈ। ਅਗਰ ਪਾਣੀ ਪਿੱਛੋਂ ਇਨਫੋਰਮੇਸ਼ਨ ਆਉਂਦੀ ਆ ਕਿ ਵਧੇਗਾ ਤਾਂ ਲੋਕਾਂ ਨੂੰ ਪਹਿਲਾਂ ਪ੍ਰਸ਼ਾਸਨ ਆਗਾਹ ਕਰ ਦੇਵੇ, ਤਾਂ ਜੋ ਲੋਕ ਆਪਣਾ ਸਮਾਨ ਜਾਂ ਆਪਣੀ ਸੇਫਟੀ ਪਹਿਲਾਂ ਕਰ ਲੈਣ, ਕੋਈ ਰਾਸ਼ਨ ਪੱਤਾ ਆਪਣਾ ਲਿਆ ਕੇ ਰੱਖ ਲੈਣ। ਇਹ ਨਾ ਹੋਵੇ ਲਾਸਟ ਟਾਈਮ ਵਾਂਗੂ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਚੜ੍ਹ ਕੇ ਆ ਜੇ ਔਰ ਜਿਹੜੇ ਲੋਕ ਨੇ ਉਹਨਾਂ ਨੂੰ ਮੌਕਾ ਤੱਕ ਨਾ ਮਿਲੇ। ਹਾਲਾਂਕਿ ਪ੍ਰਸ਼ਾਸਨ ਨਾਲ ਵੀ ਜਿਹੜੀ ਆ ਗੱਲਬਾਤ ਸਾਡੀ ਲਗਾਤਾਰ ਹੋਈ ਆ ਔਰ ਪ੍ਰਸ਼ਾਸਨ ਕਹਿੰਦਾ ਹੈ ਕਿ ਮੌਕੇ ਤੋਂ ਪਹਿਲਾਂ ਅਸੀਂ ਜ਼ਰੂਰ ਕਵਾਂਗੇ, ਲੋਕਾਂ ਨੂੰ ਜਾਣਕਾਰੀ ਦਿਆਂਗੇ ਜੋ ਵੀ ਉਹਨਾਂ ਦੇ ਕੋਲੇ ਜਾਣਕਾਰੀ ਆਏਗੀ। ਅਗਰ ਪਾਣੀ ਵੱਧਦਾ ਤਾਂ ਘਟਦਾ ਤਾਂ ਪ੍ਰਸ਼ਾਸਨ ਸਮੇਂ-ਸਮੇਂ ਤੇ ਜਿਹੜੀ ਜਾਣਕਾਰੀ ਆ ਮੀਡੀਆ ਦੇ ਮਾਧਿਅਮ ਰਾਹੀਂ ਰੱਖ ਰਿਹਾ, ਕਿੰਨਾ ਪਾਣੀ, ਕਿੰਨੇ ਕਿਊਸਿਕ ਪਾਣੀ ਵੱਧ ਰਿਹਾ, ਕਿੰਨਾ ਘਟ ਰਿਹਾ, ਹਰ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਨੂੰ ਜਿਹੜੀ ਅਪਡੇਟ ਆ ਉਹ ਲਗਾਤਾਰ ਆ ਰਹੀ ਆ। ਦਰ ਤਾਂ ਖੋਲੇ ਹੋਏ ਆ?
ਸਰ, ਦਰ ਘੱਟ ਖੋਲੇ ਹੋਏ ਆ, ਬਹੁਤ ਸਾਨੂੰ ਦਿੱਕਤ ਆ ਰਹੀ ਹੈ।
ਮੰਗ ਕੀ ਆ?
ਹੈ ਮੰਗ ਤਾਂ ਦਰ ਖੋਲੇ ਜਾਣ ਤੇ ਇੱਕ ਮੰਗ ਸਾਡੀ ਆ ਹੈ, ਕੱਚੀਆਂ ਪੈਲੀਆਂ ਨੇ 2023 ਵਿੱਚ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਗਰੀਬ ਬੰਦੇ, ਹਾਰੇ ਗਰੀਬ ਬੰਦੇ ਨੇ।
ਉਦੋਂ ਨਹੀਂ ਮਿਲਿਆ?
ਨਹੀਂ ਮਿਲਿਆ ਤਾਂ ਹੁਣ ਵੀ ਨਹੀਂ ਸਾਨੂੰ ਮਿਲਣਾ, ਨਾ ਸਾਡੀ ਗਰਦੌਰੀ ਹੈਗੀ ਏ। ਤੇ ਵੱਡੇ ਵੱਡੇ ਕਿਹੜੇ ਹੈਗੇ ਨੇ ਲੀਡਰ, ਉਹ ਖਾ ਜਾਂਦੇ ਆ ਮੁਆਵਜ਼ਾ ਆਦਾ ਤਾਂ। ਹੁਣ ਕਿੰਨਾ ਆਇਆ ਸੀ ਉਤੋਂ ਤੇ ਕੋਈ ਨਹੀਂ ਨਾ ਸਾਨੂੰ ਦਿੱਤਾ ਇੱਕ ਦੁੱਕੀ ਵੀ।
ਹੂੰ
ਉਦਾਂ ਤੇ ਅਸੀਂ ਦਿਆਂਗੇ ਦੇਵਾਂਗੇ, ਤੁਹਾਡੇ ਕੁਕੜੀ ਦਾ ਖੰਭ ਵੀ ਭਗਵੰਤ ਮਾਨ ਦੇ ਰੁੜੇਗਾ ਤਾਂ ਉਹ ਵੀ ਤੁਹਾਨੂੰ ਦੇਵਾਂਗੇ। ਤੇ ਸਾਡੇ ਆਵੇ ਲੈ ਸਾਡੇ ਤੇ ਹਰ ਚੀਜ਼ ਹੀ ਰੁੜ ਗਈ, ਤੁਹਾਨੂੰ ਕੋਈ ਚੀਜ਼ ਨਹੀਂ ਦਿੱਤੀ ਨੇ। ਕੱਪੜੇ ਵੀ ਪਾਟੇ ਵੇ ਸਾਡੇ ਤੇ ਰਹਿ ਗਏ।
ਹੂੰ ਹੂੰ
ਹਾਂ, ਲੀਰਾਂ ਹੋ ਗਏ ਕੱਪੜੇ। ਤੇ ਹੁਣ ਕੀਤਾ ਜਾਂਦਾ ਭਗਵੰਤ ਮਾਨ ਦੇ ਅੱਗੇ ਸਰਕਾਰ ਕੀਤੀ ਜਾਂਦੀ ਹੈ ਵੀ ਗਰੀਬ ਬੰਦੇ ਤੇ ਸਾਡੀ ਸਹਾਇਤਾ ਪੂਰੀ ਕਰੇ ਫਿਰੋਜ਼ਪੁਰ ਤੇ ਟੈਂਡੀਵਾਲ ਦੇ ਵਿੱਚ ਆ ਤੇ।
ਹੂੰ ਦਰ ਤੁਸੀਂ ਕਹਿੰਦੇ ਹੋ ਵੀ ਖੋਲੇ ਜਾਣ ਹੋਰ?
ਹਾਂ, ਦੋ ਦਰ ਹੋਰ ਖੋਲੇ ਜਾਣਗੇ, ਸਾਡੇ ਕਿਹੜਾ ਮਾੜਾ ਮੋਟਾ ਝੋਨਾ ਉਹ ਵੀ ਖਰਾਬ ਹੋ ਜਾਏਗਾ।
ਤਾਂ ਬਿਲਕੁਲ ਇਹ ਮੰਗ ਇਹਨਾਂ ਦੀ ਆ ਕਿ ਦਰ ਖੋਲ ਕੇ ਵੱਧ ਖੋਲੇ ਜਾਣ, ਪਾਣੀ ਨੂੰ ਅੱਗੇ ਜ਼ਿਆਦਾ ਕੱਢਿਆ ਜਾਵੇ। ਲੇਕਿਨ ਪ੍ਰਸ਼ਾਸਨ ਨਾਲ ਜਦੋਂ ਗੱਲ ਕਰਦੇ, ਪ੍ਰਸ਼ਾਸਨ ਕਹਿੰਦਾ ਵੀ ਜੋ ਸਾਨੂੰ ਇਨਫੋਰਮੇਸ਼ਨ ਉੱਪਰੋਂ ਆਉਂਦੀ ਹੈ ਅਸੀਂ ਉਸ ਹਿਸਾਬ ਦੇ ਨਾਲ ਚੱਲਣਾ ਹੁੰਦਾ ਹੈ। ਅਸੀਂ ਤਾਂ ਇੱਕੋ ਗੱਲ ਕਹਾਂਗੇ, ਇਸ ਵੀਡੀਓ ਨੂੰ ਅੱਗੇ ਪ੍ਰਮੋਟ ਕਰੋ ਔਰ ਲੋਕਾਂ ਨੂੰ ਦੇ ਵਿੱਚ ਜਿਹੜੀਆਂ ਲੋਕਾਂ 'ਚ ਅਫਵਾਹਾਂ ਫੈਲ ਰਹੀਆਂ ਨੇ ਉਹਨਾਂ ਅਫਵਾਹਾਂ ਤੋਂ ਬਚਾਓ, ਰੋਕੋ ਅਫਵਾਹਾਂ ਨੂੰ, ਕਿ ਇਹ ਨਾ ਹੋਵੇ ਕਿ ਉਹਨਾਂ ਅਫਵਾਹਾਂ ਨਾਲ ਐਵੇਂ ਲੋਕ ਪਰੇਸ਼ਾਨ ਹੁੰਦੇ ਰਹਿਣ। ਅਫਵਾਹਾਂ ਨੂੰ ਰੋਕਿਆ ਜਾਏਗਾ ਤਾਂਹੀਓ ਹੱਲ ਆ, ਕਿਉਂਕਿ ਹੁਣ ਬਿਲਕੁਲ ਗਰਾਊਂਡ ਤੇ ਉਸ ਜਗ੍ਹਾ ਤੇ ਆ ਜਿੱਥੇ ਦਰਿਆ ਦਾ ਬਿਲਕੁਲ ਕਿਨਾਰਾ ਵਿੱਚ ਖੜ ਕੇ ਸਤਲੁਜ ਦੇ ਅਸੀਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਤੁਹਾਡੀ ਇਸ ਬਾਰੇ ਕੀ ਰਾਏ ਆ, ਥੱਲੇ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।